ਮੁਦਰਾਣ ਦਿੱਲੀ ਦੇ ਤੁਹਾਡੇ ਤੁਮ ਦਸਤਾਨ ਦਾ ਸਵਾਗਤ ਹੈ ਮੈਂ ਤੁਹਾਡਾ ਆਪਣਾ ਰਿਪੋਰਟਰ ਸੌਰਨਜੀਤ ਸਿੰਘ ਸੌਂ ਦਾ ਮਹੀਨਾ ਚੱਲ ਰਿਹਾ ਹੈ ਸੌਂ ਦੇ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਤੀਆਂ ਦਾ ਤਿਆਰ ਮਨਾਇਆ ਜਾ ਰਿਹਾ ਹੈ ਸੌਂ ਦੇ ਮਹੀਨੇ ਦੀ ਮਹੱਤਤਾ ਹੈ ਮੇਰੇ ਪੈਸਟੀਆਂ ਤਸਵੀਰਾਂ ਦੇਖ ਸਕਦੇ ਹੋ ਅੱਜ ਲੁਧਿਆਣਾ ਦੇ ਜਮਾਲਪੁਰ ਡ੍ਰੀਮ ਪਾਰਕ ਦੇ ਪਹੁੰਚੇ ਜਿੱਥੇ ਅਸੀਂ ਨਾਰੀ ਕੀਤਾ ਇੱਕ ਵਾਰ ਕਾਬਲੇ ਵੱਲੋਂ ਮੈਡਮ ਸਿਮੀ ਮੋਦਗਲ ਵੱਲੋਂ ਜਿਹੜਾ ਉਸ ਦੀ ਸਮੂਹ ਟੀਮ ਵੱਲੋਂ ਜਿਹੜਾ ਅੱਜ ਇੱਕ ਤੀਆਂ ਦਾ ਤਿਆਰ ਮਨਾਇਆ ਜਾ ਰਿਹਾ ਹੈ ਇੱਕ ਸਟ੍ਰਕਚਰ ਦੇ ਨਾਲ ਜਿਹੜਾ ਕਿ ਡ੍ਰੀਮ ਪਾਰਕ ਦੇ ਵਿੱਚ ਸਾ ਨਗਰ ਦੀਆਂ ਜਿਹੜੀਆਂ ਬੀਬੀਆਂ ਪੈਣਾ ਸਾਰੀਆਂ ਇਕੱਠੀਆਂ ਹੋਈਆਂ ਨੇ ਜਿਹੜਾ ਤਿਹਾਰ ਆਇ ਮਨਾਇਆ ਜਾ ਰਿਹਾ ਅੱਜ ਤੀਆਂ ਦਾ ਮੇਲਾ ਜਿਹੜਾ ਮਨਾਇਆ ਜਾ ਰਿਹਾ ਆਪਾਂ ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਲੇਡੀਜ਼ ਹਾਂ ਸ਼ਿੰਗਾਰ ਕਰਕੇ ਜੋ ਗੱਲਬਾਤ ਕਰ ਲੈਣੇ ਆ ਪੁਰਾਣੇ ਸਮੇਂ ਦੀ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਤਿਹਾਰ ਮਨਾਇਆ ਜਾਂਦਾ ਸੀ ਤੀਆਂ ਮਨਾਇਆ ਜਾਂਦੀ ਸੀ ਤਾਂ ਲੇਡੀਜ਼ ਇਕ ਪੀਪਲ ਥੱਲੇ ਇਕੱਠੀਆਂ ਹੋ ਜਾਂਦੀਆਂ ਸੀ ਤਾਂ ਪਿੰਗਾ ਝੂੜਦੀਆਂ ਸੀ ਬੋਲੀਆਂ ਪਾਉਂਦੀ ਸੀ ਉਸੇ ਤਰ੍ਹਾਂ ਹੀ ਜਿਹੜਾ ਅੱਜ ਤਿਹਾਰ ਮਨਾਇਆ ਜਾ ਰਿਹਾ ਤਾਂ ਸਮਝਣਾ ਵੀ ਤੁਹਾਨੂੰ ਦਿਖਾ ਦੇਣਾ ਕਿ ਇਸ ਤਰੀਕੇ ਦੇ ਨਾਲ ਇੱਥੇ ਜਿਹੀਆਂ ਬੋਲੀਆਂ बिक्रम सिंह बाजवा पहुंचे नहीं, नहीं भी बात कर लेंगे ਆਹ ਕਿਉਂ ਗੁੰਦਰਾ ਗੁੰਦਰਾ ਦੇ ਜਿੱਤੋ ਤੇਰਾ ਗੁੰਦੇ ਸੋਹਣੇ ਜਿਹੜੇ ਬਵੇਂ ਤੇ ਸਾਵੇਂ ਨੂੰ ਕੁੜੀ ਤੇਰਾ ਨਾ ਪੋਸੇ ਕਾਲੇ ਨੂੰ ਦੂਰ ਦਾ ਜੀਤਾ ਜੱਲਾ ਰਿਓ ਜੋ ਅਸੀਂ ਅਜ ਨਾਰੀ ਨਾਰੀ ਚੇਤਨਾ ਬਣੀਓ ਅੱਜ ਇੱਥੇ ਤੀਆਂ ਦਾ ਮੇਲਾ ਮਨਾ ਰਹੇ ਆ ਕਿ ਪੁਰਾਣੇ ਸੱਭਿਆਚਾਰ ਨੂੰ ਜੋ ਬੱਚਿਆਂ ਨੂੰ ਸਿਹਤ ਦੇਣ ਲਈ ਵੀ ਉਹਨਾਂ ਨੂੰ ਸਾਡੇ ਪੁਰਾਣੇ ਕਲਚਰ ਦਾ ਤੇ ਪੁਰਾਣੀ ਆਪਣੇ ਜੋ ਭਾਈਚਾਰਾ ਸਾਰੇ ਮਿਲ ਜੁਲ ਕੇ ਧੀਆਂ ਭੈਣਾਂ ਜਿੱਕਣ ਆਪਦੇ ਪੇਕੀਆਂ ਆਉਂਦੀਆਂ ਸੀ ਸੌਣ ਦੇ ਮਹੀਨੇ ਕਿਵੇਂ ਆਪਣੇ ਪੇਕਿਆਂ ਚ ਆ ਕੇ ਆਪਦੇ ਭੈਣ ਭਾਈਆਂ ਨੂੰ ਮਿਲਦੀਆਂ ਸੀ ਆਦੀਆਂ ਸਹੇਲੀਆਂ ਨੂੰ ਮਿਲਦੀਆਂ ਸੀਗੀਆਂ ਉਹ ਕਲਚਰ ਆਪਾਂ ਦੁਬਾਰੇ ਦੁਹਰਾਉਣਾ ਚਾਹੁੰਦੇ ਆ ਬੱਚਿਆਂ ਨੂੰ ਉਹ ਸੇਧ ਦੇਣੀ ਚਾਹੁੰਦੇ ਆ ਅੱਜ ਦੇ ਦਿਨ ਤੇ ਕੀ ਮੈਸੇਜ ਦੇਣਾ ਚਾਹੁੰਗੇ ਅੱਜ ਦੇ ਦਿਨ 'ਚ ਅਸੀਂ ਇਹੀ ਕਹਾਂਗੇ ਕਿ ਹਰ ਇੱਕ ਭੈਣ ਨੂੰ ਹਰ ਇੱਕ ਧੀ ਭੈਣ ਨੂੰ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਵਾ ਤੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ ਮੋਢੇ ਨਾਲ ਮੋਢਾ ਲਾ ਕੇ ਸਾਰੀਆਂ ਭੈਣੀਆਂ ਇਕੱਠੀਆਂ ਹੋ ਕੇ ਚੱਲਣ ਤਾਂ ਕਿ ਆਪਣਾ ਅੱਗੇ ਭਵਿੱਖ ਵੀ ਵਧੀਆ ਹੋ ਸਕੇ ਜਿਹੜਾ ਅੱਜ ਅਸੀਂ ਨਾਰੀ ਚੇਤਨਾ ਮੰਚ ਦੇ ਥਰੂ ਇਹ ਤੀਆਂ ਦਾ ਤਿਹਾਰ ਮਨਾ ਰਹੇ ਹਾਂ ਉਹਦੇ ਵਿੱਚ ਅਸੀਂ ਸਿਮੀ ਮੋਰਗਿਲ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਜਿੰਨੇ ਸਾਡੇ ਇੱਥੇ ਮੈਂਬਰ ਨੇ ਗੋਰਾ ਵੀਰ ਜੀ ਨੋਨਾ ਤੇ ਆਪਣੇ ਹੋਰ ਜਿੰਨੇ ਵੀ ਹੈਗੇ ਨੇ ਮੈਂਬਰ ਗਰਦੀਪ ਭੈਣ ਜੀ ਹੋਗੇ ਕਿਰਨ ਹੋਗੇ ਆਪਣੇ ਬਰਿੰਦਰ ਭੈਣ ਜੀ ਹੋਗੇ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਜਿਹੜਾ ਤੀਆਂ ਦਾ ਤਿਹਾਰ ਆ ਇਹਨੂੰ ਤੀਆਂ ਦੇ ਤਿਹਾਰ ਦੀ ਤਰ੍ਹਾਂ ਮਨਾਓ ਨਾ ਕਿ ਵੈਸਟਰਨ ਦੀ ਤਿਹਾਰ ਦੀ ਤਰ੍ਹਾਂ ਕਿਉਂਕਿ ਅਸੀਂ ਆਪਣਾ ਪੁਰਾਣਾ ਸੱਭਿਆਚਾਰ ਜਿਉਂਦਾ ਕਰਨਾ ਨਾ ਕਿ ਉਹਨੂੰ ਖਤਮ ਕਰਨਾ ਕਿਉਂਕਿ ਪੀਂਗਾ ਪੌਣੀਆਂ ਚਰਖੇ ਕੱਤਨੇ ਚਲੋ ਚਰਖੇ ਤਾਂ ਨਹੀਂ ਅਸੀਂ ਕੱਤ ਸਕਦੇ ਹੈਗੇ ਪਰ ਪਿੰਗਾ ਪਾ ਕੇ ਅਸੀਂ ਇੰਜੋਏ ਤਾਂ ਕਰ ਸਕਦੇ ਆ ਆਪਣੇ ਬੱਚਿਆਂ ਨੂੰ ਦੱਸ ਸਕਦੇ ਆ ਵੀ ਸਾਡਾ ਜਿਹੜਾ ਪੁਰਾਣਾ ਕਲਚਰ ਸੀ ਉਹ ਇਸ ਤਰ੍ਹਾਂ ਦਾ ਸੀਗਾ ਕਿਉਂਕਿ ਉਹ ਖਤਮ ਹੁੰਦਾ ਜਾਂਦਾ ਕਿਉਂਕਿ ਅਸੀਂ ਵੈਸਟਰਨ ਨਾਲ ਜੁੜ ਗਏ ਕਿਉਂਕਿ ਜਿਹੜਾ ਸੋਸ਼ਲ ਮੀਡੀਆ ਆ ਉਹਨੇ ਪੁਰਾਣਾ ਕਲਚਰ ਤੇ ਜਮਾ ਮਿੱਟੀ ਪਾਤੀ ਆ ਅਸੀਂ ਉਹ ਚਾਹੁੰਦੇ ਆ ਵੀ ਉਹ ਮਿੱਟੀ ਸਾਫ਼ ਕਰਕੇ ਅਸੀਂ ਪੁਰਾਣੇ ਕਲਚਰ ਦੇ ਨਾਲ ਜੋੜੀਏ ਉਹਨਾਂ ਦੱਸੀਏ ਵੀ ਮਧਾਨੀਆਂ ਕੀ ਹੁੰਦੀਆਂ ਸੀ ਦੁੱਧ ਕਿਵੇਂ ਰੜਕਦੇ ਸੀ ਤੇ ਜਿਹੜੇ ਚਰਖੇ ਕਿਵੇਂ ਕੱਤਦੇ ਸੀਗੇ ਆ ਤੇ ਨਾਲੇ ਕਿੱਦਾਂ ਬਣਦੀਆਂ ਹੁੰਦੀਆਂ ਸੀ ਬੀਬੀਆਂ ਦਰਿਆ ਕਿੱਦਾਂ ਬਣਦੀਆਂ ਸੀਗੀਆਂ ਤੇ ਤੀਆਂ ਦੇ ਜਿਹੜਾ ਤਿਹਾਰ ਮਨਾਉਂਦੇ ਸੀ ਉਹ ਕਿਉਂ ਮਨਾਉਂਦੇ ਸੀ ਕਿਉਂਕਿ ਪਹਿਲਾਂ ਐਨੇ ਜ਼ਿਆਦਾ ਸਾਡੇ ਕੋਲੇ ਸੌਧਨ ਨਹੀਂ ਸੀ ਹੁੰਦੇ ਕੁੜੀਆਂ ਸਾਲ ਵੱਧੋ ਆਉਂਦੀਆਂ ਹੁੰਦੀਆਂ ਸੀ ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਵੱਡੇ ਪਰਿਵਾਰ ਹੁੰਦੇ ਸੀ ਖੇਤੀਬਾੜੀ ਨਾਲ ਜੁੜੇ ਹੋਏ ਕਿਉਂਕਿ ਉਹਨਾਂ ਨੂੰ ਆਉਣ ਦਾ ਸਮਾਂ ਨਹੀਂ ਸੀ ਮਿਲਦਾ ਉਹ ਇੱਕ ਮਹੀਨਾ ਕਹਿਣ ਹੁੰਦਾ ਸੀ ਵੀ ਆਪਣੇ ਸੱਸਲੇ ਮੱਥੇ ਨਹੀਂ ਲੱਗਣਾ ਹੈਗਾ ਉਸ ਬਹਾਨੇ ਕੁੜੀਆਂ ਆਪਣੇ ਪਿੰਡ ਆਉਂਦੀਆਂ ਸੀ ਆਪਣੀਆਂ ਸਹੇਲੀਆਂ ਚ ਮਿਲਦੀਆਂ ਸੀ ਖੀਰ ਪੂੜੇ ਬਣਾਉਂਦੀਆਂ ਸੀ ਗਿਆ ਗੋਲਕਲੇ ਬਣਾਉਂਦੀਆਂ ਸੀ ਫਿਰ ਪੂਰਾ ਅੰਜਵਾਏ ਟੋਬਿਆਂ ਦੇ ਉੱਤੇ ਪਿੱਪਲ ਹੁੰਦੇ ਸੀ ਪਿੱਪੜਾਂ ਦੇ ਉੱਤੇ ਪਿੰਗਾ ਪਾ ਕੇ ਪੂਰਾ ਅੰਜਵਾਏ ਕਰਦੇ ਸੀ ਰਾਣੇ ਸਮਝੇ ਜਿੱਪਾ ਕਰ ਬੈਠਾ ਦੁਸਤ ਮਨਾਇਆ ਜਾਂਦਾ ਸੀ ਤਾਂ ਪਿੰਡ ਮਨਾਇਆ ਜਾਂਦਾ ਅੱਜ ਤੋਂ ਸਮਾਂ ਕਿਸੇ ਦੀ ਇੰਟਰਵਿਊ ਜੇ ਦੂਜੇ ਯੁੱਗ ਆ ਰਿਹਾ ਹੈ ਬਿਲਕੁਲ ਇਹ ਇਹ ਹੀ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਆ ਵੀ ਜਿਹੜੇ ਡੀ ਜੀ ਆ ਡੀ ਜੀ ਨੇ ਸਾਡਾ ਸੱਭਿਆਚਾਰ ਖਤਮ ਕਰਤਾ ਕਿਉਂਕਿ ਦੇਖੋ ਚਲੋ ਉਹ ਵੀ ਸਾਡੇ ਪਹਿਣ ਪ੍ਰਾਨੇ ਜਿਨ੍ਹਾਂ ਦਾ ਇਹ ਆਪਣਾ ਧੰਦਾ ਤੋਰਿਆ ਹੋਇਆ ਵਾ ਉਹ ਵੀ ਅਸੀਂ ਚਾਹੁੰਦੇ ਹੈਗੇ ਵੀ ਉਹਨਾਂ ਦਾ ਖਤਮ ਹੋਵੇ ਪਰ ਉਹ ਪੁਰਾਣਾ ਜਿਹੜਾ ਮਾਹੌਲ ਆ ਬਿਲਕੁਲ ਡੀਜ ਨੇ ਖਤਮ ਕਰਤਾ ਨੀ ਨੀ ਹੋਟਲ ਵਗੈਰਾ ਜਿਵੇਂ ਕਰਨ ਲੱਗ ਗਿਆ ਪੈਲਸਾ ਚ ਕਰਨ ਲੱਗ ਗਿਆ ਮੈਂ ਕਿ ਇਹ ਸਭਿਆਚਾਰਕ ਨੂੰ ਸੰਭਾਲਣਾ ਚਾਹੀਦਾ ਆਪਣੇ ਜਿਵੇਂ ਤੁਸੀਂ ਪਾਰਕ ਦੇ ਵਿੱਚ ਕੀਤਾ ਜਾਂ ਇਹ ਕੁੱਲੇ ਕਾਰਡ ਦੇ ਕਰਨੇ ਚਾਹੀਦੇ ਹਾਂਜੀ ਕਿਉਂਕਿ ਇਹ ਜਿਹੜੀਆਂ ਤੀਆਂ ਨੇ ਖੁੱਲੇ ਮੈਦਾਨ ਦੇ ਵਿੱਚ ਹੀ ਹੁੰਦੀਆਂ ਨੇ ਪਿੱਪੜਾਂ ਦੇ ਹੇਠਾਂ ਪਿੰਗਾ ਪਾ ਕੇ ਇਹ ਤਾਂ ਅਸੀਂ ਪੁਰਾਣਾ ਸੱਭਿਆਚਾਰ ਤਾਂ ਅਸੀਂ ਜਿਉਂਦਾ ਰੱਖਣਾ ਆ ਅਸੀਂ ਉਹ ਖਤਮ ਕਰ ਰਹੇ ਆ ਜਿਹੜੇ ਹੁਣ ਪੈਲਸਾ ਚ ਮਨਾਉਂਦੇ ਆ ਕਿਉਂਕਿ ਲੋਕ ਨਾ ਏਸੀ ਦੇ ਜੂਸ ਤੋਂ ਹੋ ਚੁੱਕੇ ਨੇ ਐਸੀ ਜੋ ਬਾਹਰ ਨਿਕਲਦੇ ਗੱਡੀਆਂ ਏਸੀ ਨੇ ਕਿਉਂਕਿ ਉਹ ਚਾਹੁੰਦੇ ਨਹੀਂ ਹੈਗੇ ਵੀ ਅਸੀਂ ਗਰਮੀ ਚ ਕਰੇ ਹੁਣ ਤੁਹਾਨੂੰ ਪਤਾ ਸਾਰੇ ਮੁੜਕਾ ਮੁੜਕੀ ਹੋਏ ਹੋਏ ਨੇ ਹਰ ਇੱਕ ਵਿਚਾਰੀਆਂ ਬੀਬੀਆਂ ਦਾ ਜਿਨ੍ਹਾਂ ਦਾ ਮੇਕਅਪ ਖਰਾਬ ਹੋ ਰਿਹਾ ਪਰ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਅਸੀਂ ਇਹਨਾਂ ਚੀਜ਼ਾਂ ਦੇ ਕਾਰਨ ਖਤਮ ਕਰ ਰਹੇ ਹਾਂ ਜਿਸ ਤਰ੍ਹਾਂ ਸੰਭਾਲਿਆ ਇਦਾਂ ਸੋਚਦਾ ਸੰਭਾਲਿਆ ਇਸ ਕਰਕੇ ਇਦਾਂ ਜਾ ਸਕਦਾ ਇੱਕ ਸਾਨੂੰ ਨੂੰ ਇੱਕ ਸਾਂਝਾ ਮੰਚ ਬਣਾਉਣਾ ਚਾਹੀਦਾ ਪਾਰਟੀ ਪਾੜੀ ਤੋਂ ਉੱਪਰ ਉਹਦੇ ਵਿੱਚ ਅਸੀਂ ਜਿਹੜੇ ਪੁਰਾਣਾ ਕਲਚਰ ਆ ਜਿਵੇਂ ਆਪਣੇ ਪੱਕੀਆਂ ਹੋ ਗਈਆਂ ਨਾਲੇ ਬੰਨਾ ਉਹ ਸਾਰੀਆਂ ਚੀਜ਼ਾਂ ਸਾਨੂੰ ਦੁਬਾਰਾ ਤੋਂ ਦਰਉਣੀਆ ਪੈਣਗੀਆਂ ਉਹਦੇ ਨਾਲ ਅਸੀਂ ਸੱਭਿਆਚਾਰ ਬਚਾ ਸਕਦੇ ਹਾਂ ਹਾਂਜੀ ਅੱਜ ਤੁਹਾਡੇ ਵੱਲੋਂ ਜਿਹੜਾ ਨਾਰੀ ਸਿੱਖਿਆ ਕਲੱਬ ਦੇ ਵੱਲੋਂ ਪ੍ਰਧਾਨ ਹਾਂ ਤੁਸੀਂ ਤਾਂ ਤੁਹਾਡੇ ਜੀਆ ਚਰਮਾ ਨਾ ਜਲ ਰਿਹਾ ਕਿ ਕਹਿਣਾ ਚਾਹੁੰਦੇ ਹੋ ਨਾਰੀ ਚੇਤਨਾ ਕਲੱਬ ਦਾ ਮੈਂ ਪ੍ਰਧਾਨ ਆ ਉਹਦੇ ਵਿੱਚ ਮੈਂ ਤੀਆਂ ਦਾ ਤਿਹਾੜੀ ਹਰ ਇੱਕ ਸਾਲ ਮਨਾਉਣੀ ਆ ਇਹਦੇ ਵਿੱਚ ਅੱਜ ਵੱਧ ਚੜ ਕੇ ਹਿੱਸਾ ਮੇਰੀਆਂ ਨਵੀਆਂ ਭੈਣਾਂ ਜਿਹੜੀਆਂ ਹੈਗੀਆਂ ਤੇ ਮੇਰੀਆਂ ਪੁਰਾਣੀਆਂ ਭੈਣਾਂ ਨੇ ਅੱਜ ਮੇਰਾ ਇਹਨਾਂ ਨੇ ਬਹੁਤ ਵਧੀਆ ਸਾਥ ਦਿੱਤਾ ਜਿਵੇਂ ਦੀਪੀ ਮਾਰਗਟ ਜੀ ਕਰਨਦੀਪ ਦਰੇਵਾਲ ਜੀ ਆਰ ਬੀਬੀ ਗੁਰਦੀਪ ਕੌਰ ਜੀ ਔਰ ਵ੍ਰਿੰਦਰ ਕੋ ਆ ਗਏ ਐ ਵ੍ਰਿੰਦਰ ਕੋ ਪਰਾਂਜੀ ਤਾਂ ਇਹ ਮੇਰੇ ਗੈਸਟ 프ੈਂਟ ਵਿੱਚ ਭੈਣ ਵੀ ਆ ਤੇ ਮਾਂ ਵੀ ਆ ਇਹਨਾਂ ਨੇ ਮੇਰਾ ਬਹੁਤ ਜਿਆਦਾ ਸਾਥ ਦਿੱਤਾ ਹੁਣ ਤੱਕ ਜਿੰਨੇ ਵੀ ਤਿਹਾਰ ਅਸੀਂ ਕੀਤੇ ਜਿੱਦਾਂ ਕਈ ਵਾਰੀ ਅਸੀਂ ਭਰੂਣ ਹੱਤਿਆ ਤੇ ਵੀ ਕੀਤਾ ਤੀਆਂ ਦਾ ਵੀ ਕੀਤਾ ਲੋਹੜੀ ਦਾ ਵੀ ਕੀਤਾ ਔਰ ਜਿਸ ਦੇ ਵਿੱਚ ਮੇਰੀ ਪ੍ਰੇਰਣਾ ਇਹ ਨੇ ਇਹਨਾਂ ਤੋਂ ਮੈਨੂੰ ਪ੍ਰੇਰਣਾ ਮਿਲਦੀ ਹੈ ਕਾਫੀ ਸਮੇਂ ਤੋਂ ਕਿਸੇ ਮਤਲਬ ਇਹ ਪ੍ਰਚਾਰਾ ਕਰਦੇ ਆ ਰਹੇ ਹਾਂ ਆਜ ਵੀ ਪ੍ਰਚਾਰਾ ਕੀਤਾ ਗਿਆ ਕਾਫੀ ਲੇਡੀਜ਼ ਅੱਜੇ ਤੱਕ ਵੀ ਪਹੁੰਚੇ ਹੋਏ ਨਹੀਂ ਕਾਫੀ ਐਂਵਾਈਰਨਮੈਂਟ ਕਰ ਰਹੇ ਹਾਂ ਤਾਂ ਕਿਸ ਤਰ੍ਹਾਂ ਕਿ ਬੱਚਿਆਂ ਨੂੰ ਕੀ ਮੈਸੇਜ ਆਤਾ ਮੈਸ ਸਾਰੇ ਬੱਚਿਆਂ ਨੂੰ ਤਾਂ ਇਹੀ ਹੈ ਕਿ ਮਾਮਾ ਮੋਬਾਈਲ ਛੱਡ ਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੋਬਾਈਲ ਨੂੰ ਛੱਡ ਤੇ ਰੱਖ ਕੇ ਬੱਚਿਆਂ ਨੂੰ ਆਪਣੇਆਂ ਨੂੰ ਸੱਭਿਆਚਾਰ ਬਾਰੇ ਦੱਸਣ ਕਿ ਸਾਡਾ ਪ੍ਰੋਗਰਾਮ ਐਦਾਂ ਸੀ ਅਸੀਂ ਆਹ ਚੀਜ਼ਾਂ ਕੀਤੀਆਂ ਜੋ ਸੱਭਿਆਚਾਰ ਪ੍ਰੋਗਰਾਮਾਂ ਨੂੰ ਅੱਗੇ ਲੈ ਕੇ ਆਉਣ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਪਰੋ ਨਸ਼ਿਆਂ ਤੋਂ ਦੂਰ ਰਹਿਣ ਹਾਂਜੀ ਹਾਂਜੀ ਬਿਰਿੰਦਰ ਮੈਡਮ ਜੀ ਹਾਂਜੀ ਮੈਂ ਬਿਰਿੰਦਰ ਕੌਰ ਸਾਹਨੇ ਵੱਲ ਤੋਂ ਮੈਂ 8-10 ਸਾਲ ਤੋਂ ਲਗਾਤਾਰ ਮੈਂ ਤੇ ਸਿਮੀ ਮਨਾ ਰਹੇ ਹਾਂ ਕਿ ਬੱਚਿਆਂ ਨੂੰ ਇਹੀ ਹੈ ਗੁਜਾਰੀਸ਼ ਹੈ ਵੀ ਮੋਬਾਈਲਾਂ ਦਾ ਕਿਹੜਾ ਛੱਡ ਕੇ ਆਪਣੇ ਪੁਰਾਣੇ ਵਿਰਸੇ ਵੱਲ ਆਜੋ ਇਹ ਬੱਚਿਆਂ ਨੂੰ ਜੇ ਅਸੀਂ ਜਾਗਰੂ ਕਰਾਂਗੇ ਤਾਂ ਹੀ ਹੋਣਗੇ ਉਸ ਦੇ ਸਬੰਧ ਵਿੱਚ ਅਸੀਂ ਕਿ ਤੀਆਂ ਦਾ ਤਿਹਾੜੀ ਡ੍ਰੀਮ ਪਾਰਕ ਵਿੱਚ ਮਨਾ ਰਹੇ ਹਾਂ ਜਿਸ ਦਾ ਕਿ ਸਾਰਿਆਂ ਨੇ ਬੜਾ ਹੀ ਸਾਨੂੰ ਅੱਛਾ ਹੰਗਾਰਾ ਦਿੱਤਾ ਹੈ ਤੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਸ ਵਿੱਚ ਪਾਰਟੀ ਬਾਈ ਦਾ ਕੋਈ ਵੀ ਨਹੀਂ ਰਹਿੰਦਾ ਤੇ ਨਾ ਹੀ ਰਾਜਨੀਤਿਕ ਤੰਦੇ ਆਉਂਦੇ ਨੇ ਤੇ ਸਾਨੂੰ ਰਾਜਨੀਤੀ ਤੋਂ ਪਰੇ ਹੋ ਕੇ ਇਮਾਨ ਆ ਰਹੇ ਹਨ ਤਾਂ ਸਾਨੂੰ ਬਹੁਤ ਹੀ ਖੁਸ਼ੀ ਹੈ ਸਾਡੇ ਸਾਰੇ ਪਤਵੰਤੇ ਪੱਤਰਕਾਰ ਵੀਰ ਇਹਨਾਂ ਸਾਰਿਆਂ ਦਾ ਦਿਲ ਦੀ ਤਹਿਤੋਂ ਧੰਨਵਾਦ ਕਰਦੇ ਹਾਂ ਥੈਂਕ ਯੂ ਦੇਖੋ ਹੋਟਲ ਪੈਲਸਾ ਦੇ ਵਿੱਚ ਤੀਆਂ ਦਾ ਤਿਹਾਰ ਮੈਂ ਸਮਝਦਾ ਪੁਰਾਣੇ ਜਿਹੜੇ ਰੀਤੀ ਰਿਵਾਜ ਪਿੰਪਲਾਂ ਦੇ ਥੱਲੇ ਸੀਗਾ ਉਹ ਅੱਜ ਉਸ ਤਰੀਕੇ ਦਾ ਸਾਰੀਆਂ ਬੀਬੀਆਂ ਭੈਣਾਂ ਨੇ ਇਕੱਠਾ ਹੋ ਕੇ ਬੀਬੀ ਗਵਰੀਬ ਕੌਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਸਿੰਘ ਜੀ ਨੇ ਸਾਰੇ ਬਿੰਦਰ ਜੀ ਨੇ ਨਾਲ ਸਾਡੇ ਕਾਉਂਸਲਰ ਸਾਹਿਬ ਪਾਲ ਸਿੰਘ ਗਰੇਵਾਲ ਜੀ ਮੇਰੇ ਆਏ ਨੇ ਸੋ ਅੱਜ ਵੱਡੀ ਗਿਣਤੀ ਦੇ ਵਿੱਚ ਇਸ ਇਲਾਕੇ ਦੇ ਵਿੱਚ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਅੱਜ ਇਹ ਜਿਹੜਾ ਇਕ ਤੀਆਂ ਦਾ ਮੇਲਾ ਮੈਂ ਤੁਹਾਨੂੰ ਸਖਦਾ ਕਿ ਵੱਡੀ ਗਿਣਤੀ ਵਿੱਚ ਮੇਰੀਆਂ ਭੈਣਾਂ ਤੇ ਅੱਜ ਇੱਥੇ ਇਕੱਠੀਆਂ ਹੋਈਆਂ ਨੇ ਆ ਰੋਟੀਆਂ ਦਾ ਤਿਉਹਾਰ ਸਾਰੇ ਰਲ ਕੇ ਮਨਾ ਰਹੇ ਆ। ਇਸ ਦਿਨ ਤੇ ਕੀ ਮੈਸੇਜ ਦੇਣਾ ਚਾਹੁੰਗੇ ਲੇਡੀ ਜੀ ਜੋ ਕਿ ਅੱਜ ਤੁਹਾਨੂੰ ਪਤਾ ਕਿ ਮਾਤਰਾ ਦੇ ਕਿੰਨਾ ਹੋ ਰਹੀ ਹੈ ਜਿੰਨੇ ਨੈਕਾ ਫੋਰੀਆ ਉਹਦੇ ਬਾਰੇ ਕੀ ਕਰਾ ਕਿਉਂਕਿ ਦੇਖੋ ਇਕੱਠੇ ਹੋ ਕੇ ਇਕੱਟੇ ਆ ਸਾਡੀ ਅਗਲੀ ਜਨਰੇਸ਼ਨ ਨੂੰ ਪਤਾ ਲੱਗਦਾ ਇਹ ਤਿਉਹਾਰਾਂ ਦਾ ਕਿਉਂਕਿ ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਕਿ ਤੀਆਂ ਕੀ ਹੁੰਦੀਆਂ ਸੀ ਕਿਸ ਤਰ੍ਹਾਂ ਸੌਣ ਦੇ ਮਹੀਨੇ ਦੇ ਵਿੱਚ ਆਉਂਦੇ ਸੀ ਉਸ ਤਰੀਕੇ ਨਾਲ ਸਾਰੇ ਇਕੱਠੇ ਹੋ ਕੇ ਆਪਣੇ ਭਾਈਚਾਰੇ ਦਾ ਸਾਰਿਆਂ ਦਾ ਸਾਂਝਦਾ ਇੱਕ ਸਨੇਹਾ ਲੋਕਾਂ ਤੱਕ ਲਿਆ ਗਿਆ ਬਹੁਤ ਬੇਕਦਰ ਸਰ